ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦਾ ਪੁੱਤਰ ਦਾਤੂ ਖਡੂਰ ਵਿੱਚ ਗੁਰਗੱਦੀ ਤੇ ਬੈਠ ਗਿਆ ਤੇ ਉਸਨੇ ਇਹ ਹੁਕਮਨਾਮਾ ਕੱਢਿਆ ਕਿ ਅਮਰੂ ਜਾਣੀ ਕਿ ਬਾਬਾ ਗੁਰੂ ਅਮਰਦਾਸ ਜੀ ਬੁੱਢਾ ਹੈ, ਉਹ ਮੇਰਾ ਟਹਿਲੂਆ ਹੈ, ਮੈਂ ਸਾਹਿਬਜ਼ਾਦਾ ਗੁਰੂ ਦੀ ਅੰਸ਼ ਹਾਂ ਤੇ ਗੁਰੂ ਜੀ ਦੀ ਗੱਦੀ ਦਾ ਮੈਂ ਮਾਲਕ ਹਾਂ। ਪਰ ਫਿਰ ਵੀ ਸਿੱਖਾਂ ਨੇ ਇਹੋ ਫੈਸਲਾ ਕੀਤਾ ਕਿ ਕੇਵਲ ਉਹਨਾਂ ਨੂੰ ਹੀ ਸੱਚਾ ਗੁਰੂ ਸਮਝਣਾ ਚਾਹੀਦਾ ਹੈ ਜਿਨ੍ਹਾਂ ਨੂੰ ਸਤਿਗੁਰ ਅੰਗਦ ਦੇਵ ਜੀ ਨੇ ਗੁਰੂ ਥਾਪਿਆ। ਉਹ ਸਿੱਖ ਦਾਤੂ ਨੂੰ ਖਡੂਰ ਵਿਖੇ ਹੀ ਛੱਡ ਕੇ ਆਪ ਇਕੱਠੇ ਹੋ ਕੇ ਗੋਬਿੰਦਵਾਲ ਨੂੰ ਚਲੇ ਗਏ, ਜਿੱਥੇ ਕਿ ਗੁਰੂ ਅਮਰਦਾਸ ਜੀ ਨਿਵਾਸ ਕਰਦੇ ਸੀ। ਗੁਰੂ ਅਮਰਦਾਸ ਜੀ ਦੇ ਸਿੱਖ ਗੁਰੂ ਜੀ ਪਾਸ ਆ ਕੇ ਜੁੜੇ। ਗੁਰੂ ਜੀ ਦੇ ਦਰ ਤੇ ਸਦਾ ਹੀ ਸਿਦਕੀ ਸਿੱਖਾਂ ਦਾ ਮੇਲਾ ਲੱਗਾ ਰਹਿੰਦਾ ਸੀ। ਦਾਤੂ ਦੇ ਗੁਪਤ ਦੂਤ ਉਸ ਨੂੰ ਠੀਕ-ਠੀਕ ਖਬਰਾਂ ਪਹੁੰਚਾਉਂਦੇ ਰਹਿੰਦੇ ਸੀ ਕਿ ਗੁਰੂ ਅਮਰਦਾਸ ਜੀ ਨੂੰ ਸਿੱਖ ਕਿਸ ਆਦਰ ਤੇ ਸਤਿਕਾਰ ਨਾਲ ਮੰਨਦੇ ਨੇ। ਇੱਕ ਦਿਨ ਕੁਝ ਸਿੱਖ, ਜਿਨ੍ਹਾਂ ਨੂੰ ਗੁਰੂ ਅਮਰਦਾਸ ਜੀ ਦੇ ਨਿਵਾਸ ਸਥਾਨ ਬਦਲ ਲੈਣ ਦਾ ਪਤਾ ਨਹੀਂ ਸੀ, ਉਹ ਖਡੂਰ ਆ ਗਏ। ਜਦੋਂ ਉਹ ਗੁਰੂ ਜੀ ਦੇ ਦਰਸ਼ਨ ਲਈ ਗੋਬਿੰਦਵਾਲ ਨੂੰ ਤੁਰ ਪਏ ਤਾਂ ਦਾਤੂ ਦਾ ਇੱਕ ਦਰਦੀ ਦਾਤੂ ਨੂੰ ਆ ਕੇ ਕਹਿਣ ਲੱਗਾ, ਤੇਰਾ ਨੌਕਰ ਅਮਰਦਾਸ ਰਾਜ ਮਾਣਦਾ ਹੈ, ਤੂੰ ਇਹ ਕਿਵੇਂ ਸਹਿ ਕੇ ਜਿਉਂਦਾ ਹੈ? ਤੂੰ ਮਾਲਕ ਹੋਣਾ ਚਾਹੀਦਾ ਸੀ। ਹੁਣ ਬਸ ਵੇਖੀ ਹੀ ਜਾ ਤੇ ਆਪਣੇ ਚਾਕਰ ਦਾ ਚਾਕਰ ਬਣਿਆ ਰਹਿ। ਅਣਗਿਣਤ ਸੰਗਤਾਂ ਚੜ੍ਹਾਵੇ ਤੇ ਭੇਟਾਂ ਲੈ ਕੇ ਤੇਰੇ ਸ਼ਰੀਕ ਦੇ ਦਰਸ਼ਨ ਲਈ ਜਾਂਦੀਆਂ ਨੇ। ਰਤਾ ਆਪ ਜਾ ਕੇ ਤਾਂ ਵੇਖ। ਦਾਤੂ ਇਹੋ ਜਿਹੇ ਮਿਹਣੇ ਹੋਰ ਨਾ ਸਹਿ ਸਕਿਆ। ਦੂਜੇ ਦਿਨ ਅੰਮ੍ਰਿਤ ਵੇਲੇ ਹੀ ਗੋਬਿੰਦਵਾਲ ਤੁਰ ਪਿਆ ਤਾਂ ਜੋ ਉਹ ਆਪਣੀਆਂ ਅੱਖਾਂ ਨਾਲ ਜਾ ਕੇ ਵੇਖੇ ਕਿ ਉੱਥੋਂ ਦਾ ਕੀ ਹਾਲ ਹੈ। ਗੁਰੂ ਜੀ ਦੇ ਆਲੇ-ਦੁਆਲੇ ਅਜਿਹੀ ਸ਼ਾਨਦਾਰ ਸਜ-ਧਜ ਵੇਖ ਕੇ ਕਹਿਣ ਲੱਗਾ, ਕੱਲ੍ਹ ਤਾਂ ਤੂੰ ਸਾਡੇ ਘਰ ਪਾਣੀ ਢੋਣ ਵਾਲਾ ਸੀ ਤੇ ਅੱਜ ਤੂੰ ਗੁਰੂ ਬਣਿਆ ਬੈਠਾ ਹੈਂ। ਇਹ ਆਖਦਿਆਂ ਦਾਤੂ ਨੇ ਗੁਰੂ ਜੀ ਨੂੰ ਲੱਤ ਮਾਰੀ ਤੇ ਉਹਨਾਂ ਨੂੰ ਸਿੰਘਾਸਣ ਤੋਂ ਹੇਠਾਂ ਡੇਗ ਦਿੱਤਾ। ਗੁਰੂ ਜੀ ਨੇ ਨਿਮਰਤਾ ਨਾਲ ਉੱਤਰ ਦਿੱਤਾ, ਮਹਾਰਾਜ ਜੀ, ਮੈਨੂੰ ਬਖਸ਼ ਲਓ, ਤੁਹਾਡੇ ਪੈਰ ਨੂੰ ਸੱਟ ਵੱਜੀ ਹੋਣੀ ਹੈ। ਉਸ ਮਗਰੋਂ ਗੁਰੂ ਜੀ ਉੱਠ ਖੜੋਏ ਤੇ ਆਪਣੇ ਘਰ ਚੁਬਾਰੇ ਵਿੱਚ ਇਕਾਂਤ ਥਾਂ ਜਾ ਕੇ ਬੈਠ ਗਏ। ਸਿੱਖ ਵੀ ਗੁਰੂ ਜੀ ਨਾਲ ਇਸ ਨਿਰਾਦਰ ਤੇ ਧੱਕੇ ਨੂੰ ਵੇਖ ਕੇ ਗੁੱਸੇ ਹੋਏ ਤੇ ਉੱਥੋਂ ਚਲੇ ਗਏ। ਗੁਰੂ ਜੀ ਨੇ ਇਕਾਂਤ ਵਿੱਚ ਵਿਚਾਰਿਆ ਕਿ ਸਾਨੂੰ ਸਭ ਤੋਂ ਚੰਗੀ ਕੀ ਕਾਰਵਾਈ ਕਰਨੀ ਚਾਹੀਦੀ ਹੈ। ਸ਼ਾਮ ਤੱਕ ਗੁਰੂ ਜੀ ਨੇ ਇਹ ਫੈਸਲਾ ਕੀਤਾ ਕਿ ਸਾਨੂੰ ਤਾਂ ਹੀ ਸੁੱਖ ਤੇ ਸ਼ਾਂਤੀ ਮਿਲੇਗੀ ਜੇਕਰ ਅਸੀਂ ਇਸ ਹਤਿਆਰੇ ਪਾਸੋਂ ਦੂਰ ਚਲੇ ਜਾਈਏ। ਇਸ ਲਈ ਗੁਰੂ ਜੀ ਗੋਬਿੰਦਵਾਲ ਛੱਡ ਕੇ ਆਪਣੇ ਅਸਲੀ ਪਿੰਡ ਬਾਸਰਕੇ ਨੂੰ ਤੁਰ ਪਏ।
ਦੂਜੇ ਦਿਨ ਤੜਕਸਾਰ ਹੀ ਬਾਸਰਕੇ ਦਾ ਇੱਕ ਜੱਟ ਸ਼ਹਿਰ ਤੋਂ ਕੁਝ ਵਾਟ ਜੋ ਆਪਣੀ ਪੈਲੀ ਨੂੰ ਜਾ ਰਿਹਾ ਸੀ, ਉਹ ਗੁਰੂ ਜੀ ਨੂੰ ਰਾਹ ਵਿੱਚ ਮਿਲਿਆ। ਉਹ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਕਹਿਣ ਲੱਗਿਆ ਕਿ ਮੈਂ ਸੁਣਿਆ ਤੁਸੀਂ ਤਾਂ ਗੁਰਗੱਦੀ ਪ੍ਰਾਪਤ ਕੀਤੀ ਹੈ। ਇਹ ਕੀ ਗੱਲ ਹੈ ਕਿ ਤੁਸੀਂ ਇਕੱਲੇ ਹੀ ਇੱਧਰ ਆਏ ਹੋ? ਕੀ ਮੈਂ ਆਪ ਦੀ ਕੁਝ ਟਹਿਲ ਸੇਵਾ ਕਰ ਸਕਦਾ ਹਾਂ? ਗੁਰੂ ਜੀ ਨੇ ਕਿਹਾ ਕਿ ਸਾਨੂੰ ਕੋਈ ਰਹਿਣ ਲਈ ਥਾਂ ਚਾਹੀਦੀ ਹੈ। ਉਸ ਜੱਟ ਨੇ ਤੁਰਤ ਹੀ ਗੁਰੂ ਜੀ ਨੂੰ ਇੱਕ ਕੋਠੜੀ ਤਿਆਰ ਕਰਵਾ ਦਿੱਤੀ। ਗੁਰੂ ਜੀ ਆਪ ਅੰਦਰ ਚਲੇ ਗਏ ਤੇ ਟਿਕਾਣਾ ਦੇਣ ਵਾਲੇ ਜੱਟ ਨੂੰ ਕਿਹਾ ਕਿ ਦਰਵਾਜ਼ਾ ਇੱਟਾਂ ਨਾਲ ਬੰਦ ਕਰ ਦਿਓ ਤੇ ਉਸ ਉੱਤੇ ਇਹ ਸ਼ਬਦ ਲਿਖ ਦਿਓ, ਜਿਹੜਾ ਕੋਈ ਇਸ ਦਰਵਾਜ਼ੇ ਨੂੰ ਖੋਲ੍ਹੇਗਾ, ਨਾ ਉਹ ਮੇਰਾ ਸਿੱਖ, ਨਾ ਮੈਂ ਉਸ ਦਾ ਗੁਰੂ। ਗੁਰੂ ਜੀ ਇਸ ਤਰ੍ਹਾਂ ਆਪ ਬੰਦ ਹੋ ਕੇ ਕਬੀਰ ਜੀ ਦੇ ਹੇਠ ਲਿਖੇ ਸ਼ਲੋਕ ਬਾਰੇ ਸੋਚਦਿਆਂ ਮਨ ਨੂੰ ਧੀਰ ਦੇਣ ਲੱਗੇ। ਕਬੀਰ ਦਾਵੇ ਦਾਜਨ ਹੋਤ ਹੈ, ਨਿਰਦਾਵੇ ਰਹੇ ਨਿਸੰਕ। ਜੋ ਜਨ ਨਿਰਦਾਵੇ ਰਹੇ ਸੋ ਗਨੇ ਇੰਦਰ ਸੋ ਰੰਕ। ਹੁਣ ਦਾਤੂ ਗੋਬਿੰਦਵਾਲ ਵਿੱਚ ਗੁਰਗੱਦੀ 'ਤੇ ਬੈਠਣ ਲਈ ਪੂਰਾ ਆਜ਼ਾਦ ਸੀ ਤੇ ਉਹ ਆਪਣੀ ਇਸ ਨਵੀਂ ਪਦਵੀ ਕਾਰਨ ਬੜਾ ਫੁੱਲਣ ਲੱਗਾ, ਪਰ ਸਿੱਖ ਉਸਦੇ ਨੇੜੇ ਹੀ ਨਾ ਲੱਗਣ। ਗੋਬਿੰਦਵਾਲ ਵਿੱਚ ਆਏ ਹੋਏ ਸਾਰੇ ਯਾਤਰੂ ਦਾਤੂ ਦੁਆਰਾ ਕੀਤੀ ਗੁਰੂ ਜੀ ਦੀ ਨਿਰਾਦਰੀ ਬਾਰੇ ਸੁਣ ਕੇ ਚਲੇ ਗਏ। ਜਦ ਦਾਤੂ ਨੇ ਵੇਖਿਆ ਕਿ ਲੋਕੀ ਮੈਨੂੰ ਘਿਰਣਾ ਕਰਦੇ ਨੇ, ਤਾਂ ਉਸਨੇ ਆਪਣੀ ਨਵੀਂ ਪ੍ਰਾਪਤੀ ਕੀਤੀ ਹੋਈ ਭੇਟਾ ਊਠ 'ਤੇ ਲੱਦੀ ਤੇ ਮੁੜ ਖਡੂਰ ਨੂੰ ਚਲਾ ਗਿਆ। ਰਸਤੇ ਵਿੱਚ ਉਸਨੂੰ ਲੁਟੇਰੇ ਆ ਮਿਲੇ। ਉਹਨਾਂ ਭਾਰ ਸਣੇ ਊਠ ਖੋਹ ਲਿਆ। ਲੁਟੇਰਿਆਂ ਵਿੱਚੋਂ ਇੱਕ ਨੇ ਦਾਤੂ ਦੀ ਲੱਤ 'ਤੇ ਸੱਟ ਮਾਰੀ, ਜਿਹੜੀ ਲੱਤ ਉਸਨੇ ਗੁਰੂ ਜੀ ਨੂੰ ਮਾਰੀ ਸੀ। ਉਸ ਦਾ ਪੈਰ ਸੁੱਜ ਕੇ ਢੋਲ ਜਿੱਡਾ ਹੋ ਗਿਆ ਤੇ ਉਸਨੂੰ ਪੀੜ ਸ਼ੁਰੂ ਹੋ ਗਈ। ਫਿਰ ਗੁਰੂ ਜੀ ਦੀ ਭਾਲ ਵਿੱਚ ਬਾਬਾ ਬੁੱਢਾ ਜੀ ਦੀ ਸਿਆਣਪ। ਗੁਰੂ ਜੀ ਤੋਂ ਵਿਛੜ ਕੇ ਸਿੱਖ ਬੜੇ ਦੁਖੀ ਤੇ ਵਿਆਕੁਲ ਹੋ ਗਏ। ਕਈ ਜੰਗਲ ਵਿੱਚ ਲੱਭਦੇ ਫਿਰਨ, ਕਈ ਬਿਆਸ ਦਰਿਆ ਦੇ ਕੰਢਿਆਂ 'ਤੇ ਫਿਰਨ, ਪਰ ਉਹਨਾਂ ਨੂੰ ਗੁਰੂ ਜੀ ਦਾ ਕੋਈ ਥਹੁ ਪਤਾ ਨਾ ਮਿਲਿਆ। ਫਿਰ ਫੈਸਲਾ ਹੋਇਆ ਕਿ ਸਿੱਖਾਂ ਦੇ ਮੁਖੀਏ ਭਾਈ ਬੁੱਢਾ ਜੀ ਨੂੰ ਪੁੱਛਿਆ ਜਾਵੇ। ਭਾਈ ਬੁੱਢਾ ਜੀ ਨੇ ਪਹਿਲਾਂ ਵੀ ਗੁਰੂ ਅੰਗਦ ਦੇਵ ਜੀ ਦੇ ਲੁਕਣ ਵਾਲੀ ਥਾਂ ਦੱਸੀ ਸੀ। ਇਸ ਲਈ ਸਿੱਖਾਂ ਨੂੰ ਆਸ ਸੀ ਕਿ ਭਾਈ ਬੁੱਢਾ ਜੀ ਪਹਿਲਾਂ ਵਾਂਗ ਗੁਰੂ ਅਮਰਦਾਸ ਜੀ ਦੇ ਲੱਭਣ ਵਿੱਚ ਸਫਲ ਹੋਣਗੇ। ਫਿਰ ਸਿੱਖਾਂ ਨੇ ਉਹਨਾਂ ਪਾਸ ਜਾ ਕੇ ਬੇਨਤੀ ਕੀਤੀ ਕਿ ਹੁਣ ਫਿਰ ਸਾਡੀ ਅਗਵਾਈ ਕਰੋ।
ਉਹਨਾਂ ਦੀ ਇਸ ਬੇਨਤੀ ਨੇ ਭਾਈ ਬੁੱਢਾ ਜੀ ਨੂੰ ਦੁਚਿੱਤੀ ਵਿੱਚ ਪਾ ਦਿੱਤਾ। ਉਹ ਸੋਚਣ ਲੱਗੇ ਕਿ ਜੇ ਮੈਂ ਦੱਸ ਦਿੱਤਾ ਕਿ ਗੁਰੂ ਜੀ ਕਿੱਥੇ ਨੇ ਤਾਂ ਕਿਧਰੇ ਗੁਰੂ ਜੀ ਨਾਰਾਜ਼ ਨਾ ਹੋ ਜਾਣ, ਤੇ ਜੇਕਰ ਮੈਂ ਨਾ ਦੱਸਿਆ ਤਾਂ ਸਿੱਖਾਂ ਦੀ ਵਿਆਕੁਲਤਾ ਸਹਾਰੀ ਨਹੀਂ ਜਾਵੇਗੀ। ਭਾਈ ਬੁੱਢਾ ਜੀ ਨੇ ਸੋਚ ਵਿਚਾਰ ਮਗਰੋਂ ਯੋਗ ਕਾਰਵਾਈ ਕਰਨ ਦਾ ਫੈਸਲਾ ਕੀਤਾ ਤੇ ਗੁਰੂ ਜੀ ਨੂੰ ਭਾਲਣ ਦੀ ਕੋਸ਼ਿਸ਼ ਕੀਤੀ। ਇਸ ਮਨੋਰਥ ਲਈ ਭਾਈ ਬੁੱਢਾ ਜੀ ਨੇ ਮਨ ਵਿੱਚ ਧਾਰ ਲਿਆ ਕਿ ਭਾਲਣ ਵਾਲੀ ਸੰਗਤ ਦੇ ਅੱਗੇ ਅੱਗੇ ਗੁਰੂ ਜੀ ਦੀ ਘੋੜੀ ਛੱਡੀ ਜਾਵੇ ਤੇ ਉਹ ਸਾਰੇ ਘੋੜੀ ਦੇ ਮਗਰ ਮਗਰ ਜਾਣ। ਗੁਰੂ ਜੀ ਦੇ ਖਾਲੀ ਪਏ ਸਿੰਘਾਸਨ ਨੂੰ ਨਮਸਕਾਰ ਕਰਕੇ ਤੇ ਆਪਣੀ ਭਾਲ ਦੀ ਸਫਲਤਾ ਲਈ ਅਰਦਾਸਾਂ ਸੋਧ ਕੇ ਉਹਨਾਂ ਨੇ ਘੋੜੀ ਖੁੱਲ੍ਹੀ ਛੱਡ ਦਿੱਤੀ ਤੇ ਥੋੜ੍ਹਾ ਫਾਸਲਾ ਰੱਖ ਕੇ ਚਿੰਤਾ ਭਰੀ ਇੱਛਾ ਸਹਿਤ ਉਸ ਦੇ ਮਗਰ ਮਗਰ ਤੁਰ ਪਏ। ਘੋੜੀ ਸਿੱਧੀ ਬਾਸਰਕੇ ਗੁਰੂ ਜੀ ਦੇ ਨਿਵਾਸ ਵਾਲੀ ਥਾਂ ਵੱਲ ਤੁਰ ਚਲੀ ਗਈ ਤੇ ਉਹਨਾਂ ਦੇ ਦਰਵਾਜ਼ੇ ਅੱਗੇ ਜਾ ਖੜੋਤੀ। ਸਿੱਖਾਂ ਨੇ ਭਾਈ ਬੁੱਢਾ ਜੀ ਨੂੰ ਇਸ ਉਪਾਅ ਦੀ ਸਫਲਤਾ ਉੱਤੇ ਵਧਾਈ ਦਿੱਤੀ। ਹੁਣ ਔਕੜ ਇਹ ਆਣ ਬਣੀ ਕਿ ਉਹ ਗੁਰੂ ਜੀ ਤੱਕ ਕਿਸ ਤਰ੍ਹਾਂ ਪਹੁੰਚਣ। ਉਹਨਾਂ ਸਾਹਮਣੇ ਸਪਸ਼ਟ ਲਿਖਿਆ ਹੋਇਆ ਸੀ, ਜਿਹੜਾ ਇਸ ਦਰਵਾਜ਼ੇ ਨੂੰ ਖੋਲ੍ਹੇਗਾ, ਨਾ ਉਹ ਮੇਰਾ ਸਿੱਖ, ਨਾ ਮੈਂ ਉਸ ਦਾ ਗੁਰੂ। ਪਰ ਹੋਰ ਰਾਹ ਬਣਾ ਲੈਣ ਦੀ ਕੋਈ ਮਨਾਹੀ ਨਹੀਂ ਸੀ। ਇਸ ਲਈ ਉਹਨਾਂ ਇਹ ਫੈਸਲਾ ਕੀਤਾ ਕਿ ਕੰਧ ਵਿੱਚ ਇੱਕ ਮੋਗਰਾ ਕੱਢ ਲਈਏ ਤੇ ਉਹਨਾਂ ਨੇ ਇਵੇਂ ਹੀ ਕੀਤਾ ਤੇ ਸਾਰੇ ਉਸ ਮੋਗਰੇ ਥਾਣੀ ਅੰਦਰ ਜਾ ਵੜੇ। ਗੁਰੂ ਜੀ ਨੇ ਰੌਲਾ ਗੋਲ ਸੁਣ ਕੇ ਆਪਣੀ ਸਮਾਧੀ ਖੋਲ੍ਹ ਦਿੱਤੀ। ਉਹਨਾਂ ਅਚਨਚੇਤ ਤੇ ਅਣਪੁੱਛਿਆਂ ਦਰਸ਼ਨ ਕਰਨ ਆਏ ਸੱਜਣਾਂ ਪਾਸੋਂ ਪੁੱਛਿਆ ਕਿ ਤੁਸੀਂ ਮੇਰੇ ਹੁਕਮਾਂ ਦੀ ਉਲੰਘਣਾ ਕਰਕੇ ਕਿਉਂ ਦਰਵਾਜ਼ਾ ਖੋਲ੍ਹਿਆ? ਜਦ ਉਹਨਾਂ ਨੇ ਆਪਣੀ ਗੱਲ ਦੱਸੀ ਤਾਂ ਗੁਰੂ ਜੀ ਨੇ ਉਹਨਾਂ ਦੇ ਕਥਨ ਨੂੰ ਠੀਕ ਮੰਨ ਲਿਆ। ਤਦੋਂ ਭਾਈ ਬੁੱਢਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਗੁਰੂ ਅੰਗਦ ਦੇਵ ਜੀ ਨੇ ਸਾਨੂੰ ਤੁਹਾਡੇ ਲੜ ਲਾਇਆ, ਪਰ ਤੁਸੀਂ ਸਾਨੂੰ ਛੱਡ ਦਿੱਤਾ ਤੇ ਆਪ ਲੁਕ ਬੈਠੇ ਹੋ। ਦੱਸੋ, ਅਸੀਂ ਆਤਮਿਕ ਸ਼ਾਂਤੀ ਕਿਸ ਤਰ੍ਹਾਂ ਪ੍ਰਾਪਤ ਕਰੀਏ? ਗੁਰੂ ਜੀ ਮੁਸਕਰਾ ਪਏ ਤੇ ਫਿਰ ਚੁੱਪ ਹੋ ਗਏ। ਉਹੀ ਪਾੜ ਇੱਟਾਂ ਨਾਲ ਪੱਕਾ ਕੀਤਾ ਹੋਇਆ ਹੁਣ ਵੀ ਬਾਸਰਕੇ ਵਿਖਾਇਆ ਜਾਂਦਾ ਹੈ। ਇਸ ਵਾਰਤਾ ਦੀ ਯਾਦ ਵਿੱਚ ਇੱਥੇ ਭਾਦੋਂ ਦੀ ਪੂਰਨਮਾਸੀ ਵਾਲੇ ਦਿਨ ਹਰ ਸਾਲ ਮੇਲਾ ਲੱਗਦਾ ਹੈ। ਗੁਰੂ ਜੀ ਆਪਣੇ ਸਿੱਖਾਂ ਦੇ ਪ੍ਰੇਮ ਤੇ ਪਿਆਰ ਨੂੰ ਠੁਕਰਾ ਨਹੀਂ ਸਨ ਸਕਦੇ। ਇਸ ਲਈ ਉਹ ਆਪਣੀ ਘੋੜੀ ਉੱਤੇ ਸਵਾਰ ਹੋ ਕੇ ਮੁੜ ਸਿੱਖਾਂ ਨਾਲ ਗੋਬਿੰਦਵਾਲ ਆ ਗਏ। ਗੁਰੂ ਜੀ ਦੇ ਮੁੜ ਗੁਰਿਆਈ ਸੰਭਾਲਣ ਤੇ ਦੀਪਮਾਲਾ ਕੀਤੀ ਗਈ ਤੇ ਖੁਸ਼ੀਆਂ ਮਨਾਈਆਂ ਗਈਆਂ ਤੇ ਪ੍ਰੀਤੀ ਭੋਜਨ ਕੀਤੇ ਗਏ। ਦਾਤੂ ਪੈਰ ਦੀ ਪੀੜਾ ਦੇ ਕਾਰਨ ਖਡੂਰ ਤੋਂ ਹਿੱਲ ਨਹੀਂ ਸੀ ਸਕਦਾ ਤੇ ਜੇ ਹੋਰ ਗੱਲ ਨਹੀਂ ਤਾਂ ਕੇਵਲ ਸ਼ਰਮ ਦੇ ਮਾਰਿਆਂ ਹੀ ਉਹ ਗੁਰੂ ਜੀ ਦੇ ਦਰਸ਼ਨਾਂ ਲਈ ਨਹੀਂ ਸੀ ਆਉਂਦਾ।
ਜਦ ਗੁਰੂ ਜੀ ਦੇ ਪਵਿੱਤਰਤਾ ਤੇ ਸੰਤ ਸੁਭਾਅ ਵਾਲੇ ਜੀਵਨ ਦੀ ਮਹਿਮਾ ਵੱਧ ਗਈ, ਤਾਂ ਲੋਕੀ ਦਿਨੋਂ ਦਿਨ ਵੱਧ ਤੋਂ ਵੱਧ ਮਹਾਰਾਜ ਜੀ ਦਾ ਸਤਿਕਾਰ ਤੇ ਪੂਜਾ ਕਰਨ ਲੱਗ ਪਏ। ਭਾਈ ਪਾਰੋ ਜੀ ਦੀ ਸਾਖੀ। ਜਲੰਧਰ ਦੁਆਬੇ ਵਿੱਚ ਡੱਲਾ ਪਿੰਡ ਦੇ ਰਹਿਣ ਵਾਲੇ ਭਾਈ ਪਾਰੋ ਜੀ ਨੇ ਗੁਰੂ ਜੀ ਪਾਸੋਂ ਧਰਮ ਉਪਦੇਸ਼ ਤੇ ਮੁਕਤੀ ਪ੍ਰਾਪਤ ਕੀਤੀ। ਭਾਈ ਪਾਰੋ ਜੀ ਹਰ ਦੂਜੇ ਦਿਨ ਘੋੜੀ ਤੇ ਚੜ੍ਹ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਕਰਦਾ ਸੀ। ਇੱਕ ਦਿਨ ਇੱਕ ਨਵਾਬ ਦਾ ਪੁੱਤਰ ਭਾਈ ਪਾਰੋ ਜੀ ਨੂੰ ਵੇਖ ਕੇ ਉਸ ਦੇ ਪਿੱਛੇ ਤੁਰ ਪਿਆ। ਉਸਨੇ ਵੇਖਿਆ ਕਿ ਭਾਈ ਪਾਰੋ ਜੀ ਆਪਣੀ ਘੋੜੀ ਸਣੇ ਦਰਿਆ ਬਿਆਸਾ ਦੇ ਡੂੰਘੇ ਪਾਣੀ ਵਿੱਚੋਂ ਡੁਬਕੀ ਲਾ ਕੇ ਸਹੀ ਸਲਾਮਤ ਦਰਿਆ ਦੇ ਪਰਲੇ ਕੰਢੇ ਤੇ ਪਹੁੰਚ ਗਏ ਨੇ। ਨਵਾਬ ਦੇ ਪੁੱਤਰ ਨੇ ਭਾਈ ਜੀ ਨੂੰ ਇਸ ਤੇ ਵਧਾਈ ਦਿੱਤੀ ਤੇ ਪੁੱਛਿਆ ਕਿ ਤੁਸੀਂ ਕਿਸ ਦੀ ਸੇਵਾ ਲਈ ਅਜਿਹਾ ਦੁੱਖ ਤੇ ਖਤਰਾ ਝੱਲਦੇ ਹੋ? ਭਾਈ ਪਾਰੋ ਜੀ ਨੇ ਉਸ ਨੂੰ ਗੁਰੂ ਜੀ ਲਈ ਪਿਆਰ ਤੇ ਉਹਨਾਂ ਦੇ ਦਰਸ਼ਨਾਂ ਲਈ ਜਾਣ ਬਾਰੇ ਦੱਸਿਆ। ਜਦੋਂ ਨਵਾਬ ਦੇ ਪੁੱਤਰ ਨੇ ਇਹ ਤੇ ਹੋਰ ਗੱਲਾਂ ਗੁਰੂ ਨਾਨਕ ਦੇਵ ਜੀ ਦੇ ਗੱਦੀ ਨਸ਼ੀਨਾਂ ਬਾਰੇ ਸੁਣੀਆਂ, ਤਾਂ ਉਹ ਗੁਰੂ ਜੀ ਦਾ ਸਿੱਖ ਬਣ ਗਿਆ ਤੇ ਪਿਓ ਦਾਦੇ ਵਾਲੀ ਪਦਵੀ ਤਿਆਗ ਦਿੱਤੀ।